ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਬਟਾਲਾ ਤੋਂ ਆ ਰਹੀ ਹੈ, ਜਿੱਥੇ ਬਟਾਲਾ 'ਚ ਬਾਲ ਮਜ਼ਦੂਰੀ ਦਿਨ ਬ ਦਿਨ ਵੱਧ ਰਹੀ ਹੈ। ਨਾਬਾਲਗ ਬੱਚਿਆਂ ਤੋਂ ਦੁਕਾਨਾਂ ਤੇ ਮਜ਼ਦੂਰੀ ਕਰਵਾਉਣ ਦੇ ਸਬੰਧ 'ਚ ਚਿਕਨ ਸ਼ਾਪ ਦੇ ਮਾਲਕ ਦਾ ਅੱਜ ਲੇਬਰ ਵਿਭਾਗ ਗੁਰਦਾਸਪੁਰ ਵੱਲੋਂ ਚਲਾਨ ਕੱਟਿਆ ਗਿਆ ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਹੋਣ ਲਈ ਕਿਹਾ ਗਿਆ। ਲੇਬਰ ਵਿਭਾਗ ਗੁਰਦਾਸਪੁਰ ਦੇ ਇੰਸਪੈਕਟਰ ਗੁਰਜਪਾਲ ਸਿੰਘ ਵੱਲੋਂ ਆਪਣੀ ਟੀਮ ਤੇ ਬਟਾਲਾ ਪੁਲਿਸ ਨਾਲ ਸਾਂਝੇ ਤੌਰ ਤੇ ਸਥਾਨਕ ਸਿੰਬਲ ਚੌਂਕ ਬਟਾਲਾ ਵਿਖੇ ਸਥਿਤ ਇੱਕ ਚਿਕਨ ਸ਼ਾਪ ਦੀ ਦੁਕਾਨ ਤੇ ਰੇਡ ਕੀਤੀ ਗਈ। ਰੇਡ ਦੌਰਾਨ ਉਹਨਾਂ ਨੇ ਦੇਖਿਆ ਕਿ ਦੁਕਾਨ ਵਿੱਚ ਦੋ ਨਾਬਾਲਗ ਬੱਚਿਆਂ ਤੋਂ ਮਜ਼ਦੂਰੀ ਦਾ ਕੰਮ ਲਿਆ ਜਾ ਰਿਹਾ ਵਾ। ਇੰਸਪੈਕਟਰ ਲੇਬਰ ਵਿਭਾਗ ਨੇ ਤੁਰੰਤ ਇਸ ਸਬੰਧ 'ਚ ਕਾਰਵਾਈ ਕਰਦਿਆਂ ਨਾਬਾਲਗ ਬੱਚਿਆਂ ਨੂੰ ਮਜ਼ਦੂਰੀ ਕਰਨ ਤੋਂ ਰੋਕਿਆ ਅਤੇ ਦੁਕਾਨ ਮਾਲਕ ਨੂੰ ਨਾਬਾਲਗ ਬੱਚਿਆਂ ਤੋਂ ਮਜ਼ਦੂਰੀ ਕਰਾਉਣ ਦੇ ਸਬੰਧ ਵਿੱਚ ਪੁੱਛਗਿੱਛ ਕੀਤੀ ਤੇ ਤਾੜਨਾ ਵੀ ਕੀਤੀ, ਜਿਸ ਤੇ ਉਹ ਕੋਈ ਸਪਸ਼ਟ ਜਵਾਬ ਨਹੀਂ ਦੇ ਸਕਿਆ। ਉਲਟਾ ਉਸ ਵੱਲੋਂ ਵਿਭਾਗ ਦੇ ਨਾਲ ਬਹਿਸਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਗੱਲਬਾਤ ਦੌਰਾਨ ਲੇਬਰ ਵਿਭਾਗ ਦੇ ਇੰਸਪੈਕਟਰ ਗੁਰਜਪਾਲ ਵੱਲੋਂ ਤੁਰੰਤ ਦੁਕਾਨ ਮਾਲਕ ਦਾ ਐਂਟੀ ਚਾਈਲਡ ਲੇਬਰ ਐਕਟ ਦੇ ਤਹਿਤ ਚਲਾਨ ਕੱਟਿਆ ਗਿਆ ਤੇ ਦੁਕਾਨ ਮਾਲਕ ਨੂੰ ਅਗਾਂਹ ਤੋਂ ਨਾਬਾਲਗ ਬੱਚਿਆਂ ਤੋਂ ਮਜ਼ਦੂਰੀ ਨਾ ਕਰਨ ਦੀ ਚੇਤਾਵਨੀ ਵੀ ਦਿੱਤੀ ਗਈ।
टिंकू, कितनी उम्र है तेरी? पंद्रह साल। कितनी देर होगी काम कर रहे हो?
पाँच साल।
पाँच साल से काम कर रहे हो। तो कहाँ के रहने वाले हो?
ईसानगर।
हाँ?
ईसानगर।
फैमिली में कौन कौन है? घर में कौन कौन है आपके?
मम्मा पापा।
मम्मी पापा क्या करते हैं?
घर में रहते हैं।
घर में रहते हैं, काम नहीं करते कोई? वो तेरे से काम करवाते हैं? जबरदस्ती काम करवाते हैं, अपनी मर्जी से करते हैं?
अपनी मर्जी से करता।
तो मम्मी पापा कोई काम नहीं करते हैं?
ਹੈਲੋ।
और कौन है घर में? तीन तीन लोग ही हो?
ਹਾਂ, ਆਈ ਹੈ ਜੀ, ਆਈ ਹੈ।
ਕਿੰਨੀ ਉਮਰ ਹੈ? ਪੰਦਰਾਂ ਸਾਲ। ਕਿੰਨੀ ਦੇਰ ਹੋ ਗਈ ਕੰਮ ਕਰਦੇ? ਪੰਜ ਸਾਲ। ਇੱਥੇ ਹੀ ਕੰਮ ਕਰਦਾ ਪਿਆ ਮੈਂ। ਤੇ ਫੈਮਿਲੀ 'ਚ ਹੋਰ ਕੌਣ ਕੌਣ?
ਦਾਦਾ ਦਾਦੀ।
ਹਾਂਜੀ।
ਦਾਦਾ ਦਾਦੀ, ਤਾਇਆ ਵਾ।
ਠੀਕ ਹੈ, ਠੀਕ ਹੈ। ਕਿੰਨੀ ਤਨਖਾਹ ਲੈਣੀ?
ਮੈਂ ਗਿਆਰਾਂ।
ਦੋ ਬੱਚੇ ਫੜੇ ਆ ਜੀ।
ਦੋ ਬੱਚੇ ਫੜੇ ਆ।
ਇਹ ਕੰਮ ਕਰਾਉਂਦੇ ਸੀ ਛੋਟੇ ਬੱਚਿਆਂ ਤੋਂ।
ਠੀਕ ਹੈ, ਤੇ ਜਿਹੜੇ ਦੋ ਬੱਚੇ ਆਪਾਂ ਅੱਜ ਫੜੇ ਆ, ਤੇ ਇਹਨਾਂ ਨੂੰ ਫਿਰ ਅੱਗੇ ਆਪਾਂ ਯਾਨੀ ਕਿ ਕੀ ਕਰਦੇ ਹੁੰਦੇ ਆ ਉਸ ਤੋਂ ਬਾਅਦ?
ਇਹਨਾਂ ਦੇ ਮਾਲਕ ਦਾ ਆਪਣੇ ਚਲਾਨ ਹੋਏਗਾ ਜੀ।
ਚਲਾਨ ਹੋਏਗਾ।
ਤੇ ਫਿਰ ਫਾਈਨ ਹੋਏਗਾ।
ਤੇ then ਜਿਹੜੇ ਹਾਂਜੀ, ਤੇ ਬੱਚਿਆਂ ਦੀ ਅੱਗੇ ਪੜ੍ਹਾਈ ਲਿਖਾਈ ਦਾ ਜਾਂ ਜੋ ਵੀ ਅੱਗੇ ਕੀ ਪ੍ਰਬੰਧ ਹੁੰਦੇ ਆ ਆਪਣੇ ਵੱਲੋਂ?
ਬੱਚੇ ਤੇ ਸਰਕਾਰ, ਅਸੀਂ ਵੀ ਚਾਹੁੰਦੇ ਆ, ਸਰਕਾਰ ਵੀ ਕਹਿੰਦੀ ਆ ਵੀ ਬੱਚੇ ਜਿਹੜੇ ਆ ਵੀ ਕੰਮ ਨਾ ਕਰਨ, ਅਠਾਰਾਂ ਸਾਲ ਤੋਂ ਅ, ਤੱਕ ਉਮਰ ਦਾ ਕੋਈ ਬੱਚਾ ਜਿਹੜਾ ਕੰਮ ਨਾ ਕਰੇ, ਪੜ੍ਹਾਈ ਕਰੇ।
ਜੀ।
ਤੇ ਅਸੀਂ ਇਹਨਾਂ ਦੇ ਮਾਪਿਓ ਨੂੰ ਵੀ ਆਖਾਂਗੇ ਕਿ ਇਹਨਾਂ ਨੂੰ ਸਕੂਲ 'ਚ ਪਾਓ।
ਠੀਕ ਹੈ ਜੀ।
ਜ਼ੋਰ ਲਾਵਾਂਗੇ ਜੀ।
ਤੇ ਜੇ ਮਾਂ ਬਾਪ ਉਹਨਾਂ ਦੇ ਪੜ੍ਹਾਉਣ ਲਿਖਾਉਣ ਦੇ ਕਾਬਿਲ ਨਾ ਹੋਣ, ਫਿਰ ਸਰਕਾਰ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਂਦਾ ਇਹਨਾਂ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਵਾਸਤੇ ਜਾਂ ਫਿਰ ਇਦਾਂ ਹੀ ਛੱਡ ਦਿੰਦਾ?
ਨਹੀਂ ਨਹੀਂ, ਸਰਕਾਰ ਵੱਲੋਂ ਹੈਗੀਆਂ ਤੇ ਇਹਨਾਂ ਨੂੰ ਸਹੂਲਤਾਂ ਜੀ।
ਠੀਕ ਹੈ।
ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ, ਪਰ ਬੱਚੇ ਥੋੜਾ ਜਿਹਾ ਆਪਣਾ ਮਨ ਤੇ ਬਣਾਉਣ ਨਾ ਜੀ। ਇਹਨਾਂ ਦੇ ਮਾਪਿਓ ਨੂੰ ਅਸੀਂ ਆਖਾਂਗੇ ਮਿਲ ਕੇ ਤੇ ਇਹਨਾਂ ਬੱਚਿਆਂ ਨੂੰ ਪੜ੍ਹਾਇਆ ਜਾਵੇ ਤੇ ਇਹਨਾਂ ਦੀ ਜ਼ਿੰਦਗੀ ਬਣਾਈ ਜਾਵੇ ਜੀ।
ਤੇ ਕੋਈ ਮੁਕੱਦਮਾ, ਕੋਈ ਪਰਚਾ ਵੀ ਦਰਜ ਹੁੰਦਾ ਜੀ ਆਪਣੇ ਮਾਲਕਾਂ ਤੇ ਜਿਹੜੇ ਚਾਈਲਡ ਲੇਬਰ ਐਕਟ ਦਾ?
ਇਹਨਾਂ ਦੇ- ਨਹੀਂ ਜੀ, ਇਹਨਾਂ ਦਾ ਫਾਈਨ ਹੁੰਦਾ, ਕੋਰਟ ਵੱਲੋਂ ਕੀਤਾ ਜੀ।
ਸਿਰਫ- ਅੱਛਾ, ਸਿਰਫ ਫਾਈਨ ਕਰਕੇ ਆਪਾਂ ਛੱਡ ਦਿੰਦੇ।